ਪਰਮੇਸ਼ਰ ਦਾ ਧੰਨਵਾਦ ਕਰਦੇ ਜਿਸ ਪਰਮੇਸ਼ਰ ਨੇ ਸਾਨੂੰ ਜ਼ਿੰਦਾ ਰੱਖਿਆ। ਮੇਰੇ ਪਿਆਰਿਓ, ਅੱਜ ਅਸੀਂ ਪਰਮੇਸ਼ਰ ਦੇ ਪਵਿੱਤਰ ਵਚਨ ਨੂੰ ਪੜ੍ਹਨ ਵਾਸਤੇ ਜਾ ਰਹੇ ਹਾਂ। ਅੱਜ ਅਸੀਂ ਸਰੀਰਕ ਪਿਤਾ ਔਰ ਸਵਰਗੀ ਪਿਤਾ ਦੇ ਬਾਰੇ ਸੁਣਾਂਗੇ ਔਰ ਸਿੱਖਾਂਗੇ। ਪਰਮੇਸ਼ਰ ਦੇ ਵਚਨ 'ਚ ਲਿਖਿਆ ਆ, ਇਬਰਾਨੀਆਂ ਦੀ ਪੱਤਰੀ ਉਸ ਦਾ 12 ਅਧਿਆਏ ਉਸ ਦਾ 9 ਔਰ 10 ਵਚਨ ਜਦੋਂ ਅਸੀਂ ਪੜ੍ਹਦੇ ਹਾਂ ਤੇ ਉਧਰ ਸਾਨੂੰ ਇਹ ਗਿਆਨ ਮਿਲਦਾ ਹੈ, ਪਤਾ ਲੱਗਦਾ ਆ ਕਿ ਧਰਤੀ ਤੇ ਸਾਡੇ ਜਿਹੜੇ ਸਰੀਰਕ ਪਿਤਾ ਆ ਉਹ ਸਾਨੂੰ ਕਿਸ ਤਰ੍ਹਾਂ ਤਿਆਰ ਕਰਦੇ ਆ। ਤੇ ਫਿਰ ਉਸ ਦੇ ਬਾਅਦ ਸਾਨੂੰ ਇਹ ਪਤਾ ਲੱਗਦਾ ਆ ਕਿ ਜਿਹੜਾ ਸਾਡਾ ਸਵਰਗੀ ਪਿਤਾ ਆ ਉਹ ਸਾਨੂੰ ਆਪਣੇ ਸਰੂਪ ਤੇ ਕਿਸ ਤਰ੍ਹਾਂ ਤਿਆਰ ਕਰਦਾ ਆ, ਆਪਣੇ ਵਰਗਾ ਕਿਸ ਤਰ੍ਹਾਂ ਸਾਨੂੰ ਬਣਾਉਂਦਾ ਆ। ਸੋ ਆਓ ਅਸੀਂ ਪਰਮੇਸ਼ਰ ਦੇ ਵਚਨ ਚੋਂ ਪੜ੍ਹ ਲੈਂਦੇ ਇਬਰਾਨੀਆਂ ਦੀ ਪੱਤਰੀ ਉਸ ਦਾ 12 ਅਧਿਆਏ 9 ਔਰ 10 ਵਚਨ ਪੜ੍ਹੀਏ।
ਫੇਰ ਸਾਡੇ ਸਰੀਰਕ ਪਿਓ ਸਨ ਜਿਹੜੇ ਤਾੜਨਾ ਕਰਦੇ ਸਨ ਅਤੇ ਅਸਾਂ ਉਹਨਾਂ ਦਾ ਆਦਰ ਕੀਤਾ, ਤਾਂ ਭਲਾ ਅਸੀਂ ਬਹੁਤ ਵਧੀਕ ਆਤਮਿਆਂ ਦੇ ਪਿਤਾ ਦੇ ਅਧੀਨ ਨਾ ਹੋਈਏ ਅਤੇ ਜੀਵੀਏ।
ਤਾਂ ਇਧਰ ਲਿਖਿਆ ਆ ਪਰਮੇਸ਼ਰ ਦੇ ਵਚਨ ਚ ਖਾਸ ਕਰਕੇ ਇਹ ਲਿਖਿਆ ਗਿਆ ਆ ਕਿ ਜਦੋਂ ਅਸੀਂ ਪਵਿੱਤਰ ਬਾਈਬਲ ਨੂੰ ਪੜ੍ਹਦੇ ਹਾਂ ਤਾਂ ਇੱਧਰ ਲਿਖਿਆ ਸਾਡੇ ਸਰੀਰਕ ਪਿਤਾ ਉਹ ਸਾਡੀ ਤਾੜਨਾ ਕਰਦੇ ਸੀ। ਸੋ ਸਭ ਤੋਂ ਪਹਿਲਾਂ ਜੇਕਰ ਅਸੀਂ ਆਪਣੇ ਸਰੀਰਕ ਪਿਤਾ ਦੇ ਬਾਰੇ ਅਸੀਂ ਜਾਣ ਲਵਾਂਗੇ ਤੇ ਫਿਰ ਸਾਨੂੰ ਸਵਰਗੀ ਪਿਤਾ ਦੇ ਬਾਰੇ ਵੀ ਸਾਨੂੰ ਪਤਾ ਲੱਗ ਜਾਵੇਗਾ। ਸਾਡੇ ਜਿਹੜੇ ਸਰੀਰਕ ਪਿਤਾ ਸੀ, ਜੋ ਸਾਡੇ ਮਾਤਾ ਪਿਤਾ ਧਰਤੀ ਤੇ ਹੁੰਦੇ ਆ, ਉਹ ਸਾਨੂੰ ਕਿਸ ਤਰ੍ਹਾਂ ਸਮਝਾਉਂਦੇ ਆ, ਕਿਸ ਤਰ੍ਹਾਂ ਤਾੜਦੇ ਆ। ਬਾਪ ਦੇ ਬਾਰੇ ਬੋਲਿਆ ਜਾਂਦਾ ਆ ਕਿ ਬਾਪ ਜਿਹੜਾ ਹੁੰਦਾ, ਪਿਤਾ ਜਿਹੜਾ ਹੁੰਦਾ ਆ, ਉਹ ਜ਼ਿਆਦਾ ਪਿਆਰ ਨਹੀਂ ਦਿਖਾਉਂਦਾ। ਸੱਚਾਈ ਵੀ ਹੈ, ਉਹ ਥੋੜਾ ਸਖਤ ਹੁੰਦਾ ਹੈ, ਤਾੜਦਾ ਆ, ਡਾਂਟਦਾ ਆ, ਝਿੜਕਦਾ ਆ। ਪਰ ਇਸ ਦਾ ਮਤਲਬ ਇਹ ਨਹੀਂ ਕਿ ਉਹ ਆਪਣੇ ਬੱਚਿਆਂ ਨੂੰ ਪਿਆਰ ਨਹੀਂ ਕਰਦਾ। ਉਹ ਪਿਆਰ ਕਰਦਾ ਹੈ, ਪਰ ਉਹ ਆਪਣੇ ਬੱਚਿਆਂ ਨੂੰ ਸਟਰੋਂਗ, ਤਾਕਤਵਰ ਦੇਖਣਾ ਚਾਹੁੰਦਾ ਹੈ। ਇਸ ਲਈ ਉਹ ਤਾੜਨਾ ਕਰਦਾ ਸੀ। ਜਿਹੜੇ ਸਾਡੇ ਸਰੀਰਕ ਪਿਤਾ ਸੀ ਉਹ ਸਾਡੀ ਤਾੜਨਾ ਕਰਦੇ ਸੀ, ਪਰ ਉਹ ਦਿਲੋਂ ਸਾਨੂੰ ਪਿਆਰ ਕਰਦੇ ਸੀ। ਸਰੀਰਕ ਪਿਤਾ ਤਾੜਦੇ ਕਿਉਂ ਸੀ, ਝਿੜਕਦੇ ਕਿਉਂ ਸੀ? ਕਿ ਅਸੀਂ ਇਸ ਧਰਤੀ ਦੇ ਨਾਲ ਹੀ ਨਾ ਜੁੜੇ ਰਹੀਏ, ਅਸੀਂ ਪੜ੍ਹੀਏ, ਲਿਖੀਏ ਤੇ ਕੁਝ ਬਣ ਕੇ ਦਿਖਾਈਏ। ਉਹਨਾਂ ਦੀ ਇਹ ਇੱਛਾ ਸੀ, ਇਸ ਲਈ ਉਹ ਸਾਨੂੰ ਤਾੜਨਾ ਕਰਦੇ ਸੀ, ਡਾਂਟਦੇ ਸੀ ਤੇ ਝਿੜਕਦੇ ਸੀ। ਪਰ ਅਸੀਂ ਸਮਝ ਨਹੀਂ ਪਾਏ। ਸਰੀਰਕ ਪਿਤਾ ਦੇ ਬਾਰੇ ਤੁਸੀਂ ਸੋਚੋ, ਉਹ ਦਿਨ ਯਾਦ ਕਰੋ ਕਿ ਸਾਡੇ ਪਿਤਾ ਜਦੋਂ ਸਾਨੂੰ ਇੱਥੇ ਮੋਢੇ ਤੇ ਚੁੱਕ ਲੈਂਦੇ ਸੀ, ਤੇ ਕੁਝ ਲੋਕ ਤੇ ਮੇਲਾ ਵਿਖਾਉਣ ਲਿਜਾਂਦੇ ਸੀ, ਕੁਝ ਲੋਕ ਤੁਰ ਤੁਰ ਕੇ ਦੂਰ ਦੂਰ ਤੱਕ ਲੈ ਕੇ ਜਾਂਦੇ ਸੀ ਇਸ ਮੋਢੇ ਤੇ ਬਿਠਾ ਕੇ। ਇਸ ਤੋਂ ਸਾਨੂੰ ਸਿੱਖਿਆ ਮਿਲੀ ਹੈ, ਅਸੀਂ ਸਮਝਿਆ ਹੈ। ਲੇਕਿਨ ਉਹਨਾਂ ਦੀ ਬੜੀ ਦੂਰ ਤੱਕ ਇੱਕ ਸੋਚ ਸੀ ਕਿ ਅਸੀਂ ਆਪਣੇ ਬੱਚਿਆਂ ਨੂੰ ਕੀ ਬਣਾਉਣਾ ਹੈ। ਅਗਰ ਅਸੀਂ ਉਸ ਗੱਲ ਨੂੰ ਸਮਝ ਲਈਏ ਤੇ ਅਸੀਂ ਉਸ ਵਕਤ ਛੋਟੇ ਸੀ, ਜਿਸ ਵਕਤ ਬੇਟਾ ਛੋਟਾ ਹੁੰਦਾ ਵਾ, ਬੱਚਾ ਛੋਟਾ ਹੁੰਦਾ ਵਾ, ਬੇਟਾ ਹੋਵੇ ਬੇਟੀ ਹੋਵੇ, ਪਿਤਾ ਕੀ ਕਰਦਾ ਹੈ? ਜਿਸ ਵਕਤ ਉਹ ਦੁਨੀਆ ਨੂੰ ਦੇਖ ਨਹੀਂ ਸਕਦਾ, ਦੁਨੀਆ ਦੇ ਨਾਲ ਬਰਾਬਰੀ ਨਹੀਂ ਕਰ ਸਕਦਾ, ਉਸ ਵਕਤ ਪਿਤਾ ਉਹਨੂੰ ਆਪਣੇ ਕੰਧੇ ਤੇ ਮੋਢੇ ਤੇ ਬਿਠਾ ਲੈਂਦਾ ਹੈ। ਬੇਟਾ, ਬੇਟੀ, ਤੂੰ ਮੇਰੇ ਮੋਢੇ ਤੇ ਬੈਠ ਕੇ ਦੁਨੀਆ ਦੇਖ। ਦੇਖੋ ਕਿੰਨਾ ਗਹਿਰਾ ਇੱਕ ਅਰਥ ਹੈ। ਬਾਪ ਕੀ ਕਰਦਾ ਹੈ? ਸਾਨੂੰ ਉੱਪਰ ਉਠਾਉਂਦਾ ਹੈ ਸਮਝਣ ਦੇ ਲਈ। ਇਸ ਲਈ ਤਾੜਦੇ ਸੀ, ਕੁਝ ਬਣਨਾ ਹੈ, ਪੜ੍ਹਨਾ ਲਿਖਣਾ ਹੈ, ਤਾਕਤਵਰ ਬਣਨਾ ਹੈ, ਢਿੱਲੇ ਢਿੱਲੇ ਨਹੀਂ ਰਹਿਣਾ। ਇਸ ਲਈ ਡਿਸਪਲਿਨ ਸਿਖਾਉਂਦੇ ਸੀ, ਤਾੜਦੇ ਸੀ, ਝਿੜਕਦੇ ਸੀ। ਉਸ ਤੋਂ ਇਲਾਵਾ ਆਪਣੇ ਮੋਢੇ ਤੇ ਬਿਠਾ ਕੇ ਉਹ ਸਾਨੂੰ ਕੀ ਸਮਝਾਉਂਦੇ ਸੀ? ਬੇਟਾ, ਜਿੱਥੋਂ ਤੱਕ ਮੈਂ ਪਹੁੰਚਿਆ, ਜਿੱਥੋਂ ਤੱਕ ਮੇਰਾ ਆਦਰ ਹੈ, ਜੋ ਕੁਝ ਮੈਂ ਕੀਤਾ ਹੈ, ਤੂੰ ਮੇਰੇ ਨਾਲੋਂ ਵੀ ਜ਼ਿਆਦਾ ਕਰਨਾ ਹੈ। ਇਸ ਲਈ ਆਪਣੇ ਤੋਂ ਵੀ ਉੱਚਾ ਉਠਾਉਂਦੇ ਹੀ। ਤੀਸਰਾ, ਬੇਟਾ ਤੂੰ ਦੂਰ ਤੱਕ ਦੁਨੀਆ ਦੇਖ, ਤੂੰ ਕੁਝ ਬਣਨਾ ਹੈ। ਲੇਕਿਨ ਅਸੀਂ ਇਹੀ ਸੋਚਦੇ ਰਹੇ ਕਿ ਸਾਡੇ ਜਿਹੜੇ ਪਿਤਾ ਆ ਜਾਂ ਸਾਡਾ ਜਿਹੜਾ ਸਰੀਰਕ ਪਿਤਾ ਆ, ਉਹ ਸਾਨੂੰ ਡਾਂਟਦਾ ਰਹਿੰਦਾ ਹੈ, ਉਹ ਸਾਨੂੰ ਝਿੜਕਦਾ ਰਹਿੰਦਾ ਹੈ, ਉਹ ਸਾਨੂੰ ਪਿਆਰ ਹੀ ਨਹੀਂ ਕਰਦਾ, ਮਾਂ ਹੀ ਸਾਨੂੰ ਜ਼ਿਆਦਾ ਪਿਆਰ ਕਰਦੀ ਹੈ। ਇਹ ਸੱਚਾਈ ਆ ਕਿ ਪਿਆਰ ਦੋਨੋਂ ਹੀ ਕਰਦੇ ਆ, ਲੇਕਿਨ ਪਿਤਾ ਦੇ ਸਮਝਾਉਣ ਦਾ ਕੁਝ ਤਰੀਕਾ ਹੋਰ ਹੁੰਦਾ ਹੈ, ਮਾਂ ਦੇ ਸਮਝਾਉਣ ਦਾ ਤਰੀਕਾ ਕੁਝ ਹੋਰ ਹੁੰਦਾ ਹੈ। ਪਿਤਾ ਸਖਤਾਈ ਨਾਲ ਸਮਝਾਉਂਦਾ ਹੈ, ਤਾੜ ਕੇ ਸਮਝਾਉਂਦਾ ਹੈ, ਡਾਂਟ ਕੇ ਸਮਝਾਉਂਦਾ ਹੈ, ਮਾਂ ਜਰਾ ਪਿਆਰ ਨਾਲ ਸਮਝਾਉਂਦੀ ਹੈ। ਸਿੱਖਿਆ ਦੋਨੋਂ ਹੀ ਦਿੰਦੇ ਆ। ਇਸ ਲਈ ਪਰਮੇਸ਼ਰ ਦੇ ਵਚਨ 'ਚ ਲਿਖਿਆ ਗਿਆ ਕਿ ਤੂੰ ਆਪਣੇ ਪਿਤਾ ਔਰ ਆਪਣੀ ਮਾਤਾ ਦਾ ਆਦਰ ਕਰ। ਲੇਕਿਨ ਅਸੀਂ ਜ਼ਿਆਦਾਤਰ ਪਿਤਾ ਨੂੰ ਕੀ ਸਮਝਦੇ ਰਹੇ ਕਿ ਪਿਤਾ ਜਿਹੜਾ ਆ ਉਹ ਤੇ ਸਾਨੂੰ ਪਿਆਰ ਹੀ ਨਹੀਂ ਕਰਦਾ। ਮੇਰੇ ਪਿਆਰਿਓ, ਮਾਤਾ ਔਰ ਪਿਤਾ ਦੋਨਾਂ ਦਾ ਪਿਆਰ ਸਾਨੂੰ ਪਰਮੇਸ਼ਰ ਦਿੰਦਾ। ਉਹ ਸਾਡਾ ਸਵਰਗੀ ਪਿਤਾ ਹੈ, ਉਹ ਦੋਨੋਂ ਕੰਮ ਕਰਦਾ, ਉਹ ਸਾਡਾ ਪਿਤਾ ਵੀ ਆ, ਸਾਡੀ ਮਾਂ ਵੀ ਹੈ।
ਜੇਕਰ ਅਸੀਂ ਧਰਤੀ ਵਾਲੇ ਪਿਤਾ ਨੂੰ ਸਮਝ ਲਿਆ, ਸਰੀਰਕ ਪਿਤਾ ਨੂੰ ਸਮਝ ਲਿਆ, ਤਾਂ ਸਵਰਗੀ ਪਿਤਾ ਨੂੰ ਉਦੋਂ ਵੱਧ ਕੇ ਅਸੀਂ ਸਮਝ ਪਾਵਾਂਗੇ। ਕਹਿੰਦਾ ਤੁਹਾਡੇ ਸਰੀਰਕ ਪਿਤਾ ਵੀ ਤੁਹਾਨੂੰ ਕੀ ਕਰਦੇ ਸੀ? ਤਾੜਦੇ ਸੀ। ਤੇ ਫਿਰ ਇਹਦੋਂ ਵੱਧ ਕੇ ਸਵਰਗੀ ਪਿਤਾ ਕਿਉਂ ਨਾ ਤਾੜੇ? ਕਿਉਂਕਿ ਸਵਰਗੀ ਪਿਤਾ ਵੀ ਚਾਹੁੰਦਾ ਆ ਅਸੀਂ ਸਿੱਧ ਹੋਈਏ, ਈਸ਼ਵਰੀ ਸੁਭਾਅ ਚ ਬਦਲ ਜਾਈਏ, ਉਹਦੇ ਸਮਾਨ ਬਣ ਜਾਈਏ, ਤਾਂ ਕਿ ਪ੍ਰਭੂ ਯੀਸ਼ੂ ਮਸੀਹ ਦੇ ਨਾਲ ਅਸੀਂ ਸਿੰਘਾਸਨ ਤੇ ਬੈਠ ਸਕੀਏ। ਇਸ ਲਈ ਸਾਡਾ ਪਰਮੇਸ਼ਰ ਸਾਨੂੰ ਤਾੜਨਾ ਕਰਦਾ ਹੈ। ਪ੍ਰਭੂ ਇਹਨਾਂ ਵਚਨਾਂ ਦੇ ਦੁਆਰਾ ਤੁਹਾਨੂੰ ਆਸ਼ੀਸ਼ ਦੇਵੇ।